Goraya nagar council ਦੀਆਂ ਚੋਣਾਂ ਜੋ ਕਿ 21 ਦਸੰਬਰ ਨੂੰ ਆ ਰਹੀਆਂ ਹਨ। ਵਾਰਡ ਨੰਬਰ 4 ਦੇ ਆਜ਼ਾਦ ਉਮੀਦਵਾਰ ਡਾਕਟਰ ਗਿਆਨ ਚੰਦ ਨੇ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰਦਿਆਂ ਵਾਰਡ ਵਾਸੀਆਂ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਚੋਣ ਨਿਸ਼ਾਨ ਹਵਾਈ ਜਹਾਜ਼ ਤੇ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰਨ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਨਾਲ ਵਿਜੇ ਸੁੰਦਰ, ਦਲਜੀਤ ਸਿੰਘ, ਸਤਪਾਲ ਪੌਂਸਲੇ, ਪਰਮਜੀਤ ਸਿੰਘ, ਓਂਕਾਰ ਸਿੰਘ, ਵਰਿੰਦਰ ਸਿੰਘ ਆਦਿ ਹਾਜ਼ਰ ਸਨ।
ਮੈਂ ਡਾਕਟਰ ਗਿਆਨ ਚੰਦ ਚੌਕੜੀਆ ਵਾਰਡ ਨੰਬਰ 4 ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਿਹਾ। ਮੈਂ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਸ਼ਹਿਰ ਦੇ ਵਿਕਾਸ ਵਾਸਤੇ, ਮੁਹੱਲੇ ਦੀ ਤਰੱਕੀ ਵਾਸਤੇ ਔਰ ਸ਼ਹਿਰ ਦੀ ਤਰੱਕੀ ਵਾਸਤੇ ਤੁਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਆ ਮੈਨੂੰ ਆਜ਼ਾਦ ਉਮੀਦਵਾਰ ਡਾਕਟਰ ਗਿਆਨ ਚੰਦ ਚੌਕੜੀਆ, ਜਿਨ੍ਹਾਂ ਦਾ ਚੋਣ ਨਿਸ਼ਾਨ ਐਰੋਪਲੇਨ ਹਵਾਈ ਜਹਾਜ਼ ਹੈ, ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਹਵਾਈ ਜਹਾਜ਼ ਦੇ ਉੱਪਰ ਮੋਹਰ ਲਾ ਕੇ ਮੈਨੂੰ ਕਾਮਯਾਬ ਬਣਾਓ। ਮੈਂ ਤੁਹਾਡੇ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਰਹਾਂਗਾ ਔਰ ਮੈਂ ਪਹਿਲੇ ਕਾਫੀ ਲੰਬੇ ਸਮੇਂ ਤੋਂ ਸਮਾਜ ਦਾ ਕੰਮ ਕਰ ਰਿਹਾ, ਸਮਾਜ ਦੇ ਨਾਲ ਖੜ੍ਹਾ, ਸ਼ਹਿਰ ਦੇ ਨਾਲ ਖੜ੍ਹਦਾ ਔਰ ਖੜ੍ਹ ਵੀ ਰਿਹਾ, ਖੜ੍ਹਦਾ ਰਿਹਾ ਵੀ ਹਾਂ। ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗਾ।
ਨਗਰ ਕੌਂਸਲ ਗੁਰਾਇਆ ਦੀਆਂ ਇਲੈਕਸ਼ਨ ਹੋ ਰਹੀ ਹੈ। ਵਾਰਡ ਨੰਬਰ 4 ਤੋਂ ਸ਼੍ਰੀ ਗਿਆਨ ਚੰਦ ਆਜ਼ਾਦ ਉਮੀਦਵਾਰ ਖੜ੍ਹੇ ਆ। ਬਹੁਤ ਹੀ ਸੂਝਵਾਨ ਹੈ, ਪੜ੍ਹੇ ਲਿਖੇ ਆ, ਸਮਝਦਾਰ ਸਮਾਜ ਸੇਵਕ ਹੈਗੇ। ਵਾਰਡ ਨੰਬਰ 4 ਦੇ ਵੋਟਰਾਂ ਨੂੰ ਅਪੀਲ ਆ ਕਿ ਉਹ ਵੱਧ ਤੋਂ ਵੱਧ ਵੋਟਾਂ ਪਾ ਕੇ ਗਿਆਨ ਚੰਦ ਨੂੰ ਜਿਤਾਉਣ।